ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਅੱਜ ਟਾਈਮ ਹੋ ਗਿਆ ਇਸ ਸਮੇਂ ਨੌਂ ਵੱਜ ਗਏ ਨੇ ਸਵੇਰ ਦੇ। ਤਰੀਕ ਅੱਜ ਹੈਗੀ ਆ ਪੰਦਰਾਂ ਅਕਤੂਬਰ ਤੇ ਦਿਨ ਅੱਜ ਹੈਗਾ ਬੁੱਧਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਮੋਟੀਵੇਸ਼ਨਲ ਆ। ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਪਰਮਾਤਮਾ ਤੇ ਭਰੋਸਾ ਹੋਰ ਵੀ ਜ਼ਿਆਦਾ ਵੱਧ ਜਾਊਗਾ। ਤੁਸੀਂ ਹੋਰ ਵੀ ਜ਼ਿਆਦਾ ਪਾਠ ਕਰਨਾ ਸ਼ੁਰੂ ਕਰ ਦੋਗੇ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ। ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਬਜ਼ੁਰਗ ਜਿਹੜੇ ਨੇ ਉਹਨਾਂ ਦੀ ਹੱਡ ਬੀਤੀ। ਉਹ ਕਹਿੰਦੇ ਵੀ ਮੈਂ ਅੱਤ ਦੀ ਗਰੀਬੀ ਦੇਖੀ ਆ ਘਰ ਦੇ ਵਿੱਚ ਆਪਣੇ, ਤੇ ਕਹਿੰਦੇ ਵੀ ਮੈਂ ਬਹੁਤ ਡਰਦਾ ਹੁੰਦਾ ਸੀ, ਮੇਰੇ ਅੰਦਰ ਡਰ ਬਹੁਤ ਜ਼ਿਆਦਾ ਹੁੰਦਾ, ਮੈਂ ਹਰ ਇੱਕ ਗੱਲ ਤੋਂ ਡਰਦਾ ਹੁੰਦਾ, ਘਬਰਾਹਟ ਬਹੁਤ ਜ਼ਿਆਦਾ ਹੁੰਦੀ ਸੀ ਮੈਨੂੰ। ਕਹਿੰਦੇ ਪਰ ਆਹ ਪਾਠ ਕਰਨ ਦੇ ਨਾਲ ਸਾਡੇ ਘਰ ਦੇ ਵਿੱਚੋਂ ਗਰੀਬੀ ਵੀ ਖਤਮ ਹੋ ਗਈ। ਠੀਕ ਆ, ਕਹਿੰਦੇ ਅੱਜ ਮੇਰੇ ਬੱਚੇ ਇੰਗਲੈਂਡ ਦੇ ਵਿੱਚ ਬੈਠੇ ਨੇ ਤੇ ਕਹਿੰਦੇ ਮੈਨੂੰ ਹੁਣ ਡਰ ਵੀ ਨਹੀਂ ਲੱਗਦਾ। ਸੋ ਉਹਨਾਂ ਨੇ ਕਿਹੜਾ ਪਾਠ ਕਿਸ ਵਿਧੀ ਨਾਲ ਕਿਸ ਸਮੇਂ ਕੀਤਾ, ਮੈਂ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਸਭ ਤੋਂ ਵੱਡੀ ਚੀਜ਼ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਆਪਣੀ ਇੱਕ ਭੈਣ ਆ ਹਨਾ, ਉਹ ਦੂਜੇ ਚੈਨਲ ਤੇ ਵੀ ਡੇਲੀ ਕਮੈਂਟ ਕਰਦੇ ਆ, ਇਸ ਚੈਨਲ ਤੇ ਵੀ, ਸਰਬਜੀਤ ਕੌਰ ਜੀ ਰਾਜੋਆਣਾ ਕਲਾਂ ਤੋਂ। ਸੋ ਭੈਣ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਨਹੀਂ ਵੀ ਕਮੈਂਟ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਸਾਰਿਆਂ ਦੇ ਸਪੋਰਟ ਸਦਕਾ, ਵਾਹਿਗੁਰੂ ਦੀ ਮਿਹਰ ਸਦਕਾ ਹੀ ਆਪਾਂ ਇੱਥੋਂ ਤੱਕ ਆਏ ਹਾਂ। ਸੋ ਚਲੋ ਜੀ, ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਹੱਡ ਬੀਤੀ। ਤੇ ਮੈਂ ਜਦੋਂ ਇਹ ਮੈਂ ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਇੱਕ ਬਜ਼ੁਰਗ ਜੀ ਆਪਣੀ ਯਾਨੀ ਹੱਡ ਬੀਤੀ ਸ਼ੇਅਰ ਕਰ ਰਹੇ ਸੀ ਤੇ ਮੈਨੂੰ ਯਾਨੀ ਬਹੁਤ ਵਧੀਆ ਲੱਗਿਆ ਤੇ ਮੈਂ ਕਿਹਾ ਵੀ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਇਹ ਜਿਹੀਆਂ ਉਹ ਗੱਲਾਂ ਨੇ ਜਾਂ ਇਹ ਜਿਹੀਆਂ ਉਹ ਵੀਡੀਓ ਆ ਹਨਾ ਜਾਂ ਹੱਡ ਬੀਤੀਆਂ ਨੇ ਜਿਨ੍ਹਾਂ ਦੇ ਕਰਕੇ ਮੇਰਾ ਵੀ ਪਰਮਾਤਮਾ ਤੇ ਭਰੋਸਾ ਬਹੁਤ ਵਧਿਆ ਤੇ ਪਰਮਾਤਮਾ ਨੇ ਆਪਣੇ ਚਰਨੀ ਲਾਇਆ। ਨਾਮ ਜਪਣ ਦੀ ਜਿਹੜੀ ਦਾਤ ਆ ਗੁਰੂ ਸਾਹਿਬ ਨੇ ਬਖਸ਼ੀ, ਗੁਰੂ ਦੇ ਲਈ ਜਿਹੜਾ ਮਨ ਦੇ ਵਿੱਚ ਵਿਰਾਗ ਹੋਰ ਉੱਠਦਾ ਜਦੋਂ ਆਪਾਂ ਇਦਾਂ ਦੀ ਵੀਡੀਓਜ਼ ਦੇਖਦੇ ਹਾਂ ਹਨਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰ ਰਹੀ ਹਾਂ। ਸੋ ਬਜ਼ੁਰਗ ਕਹਿੰਦੇ ਨਾ, ਕਹਿੰਦੇ ਵੀ ਮੇਰੇ ਘਰ ਵਿੱਚ ਇੰਨੀ ਗਰੀਬੀ ਸੀ, ਮੈਂ ਦਿਹਾੜੀਆਂ ਕਰਦਾ ਹੁੰਦਾ, ਮੈਂ ਦਿਹਾੜੀਆਂ ਕਰ ਕਰਕੇ ਜਿਹੜਾ ਸਾਡਾ ਰੋਜ਼ ਦਾ ਰੋਟੀ ਪਾਣੀ ਸੀ ਉਹ ਅਸੀਂ ਖਰਚਾ ਤੋਰਦੇ ਹੁੰਦੇ, ਕਮਾ ਲਿਆਉਣਾ, ਕਹਿੰਦੇ ਆਥਣੇ ਉਹੀ ਖਰਚ ਹੋ ਜਾਣੇ, ਜਿਹੜੇ ਰੋਜ਼ ਕਮਾ ਕੇ ਲਿਆਉਣੇ ਆ ਉਹੀ ਆਥਣੇ ਖਰਚ ਹੋ ਜਾਣੇ। ਕਹਿੰਦੇ ਸੌ ਦੋ ਸੌ ਰੁਪਇਆ ਵੀ ਜਮ੍ਹਾਂ ਨਹੀਂ ਸੀ ਹੁੰਦਾ, ਇੰਨੀ ਜ਼ਿਆਦਾ ਗਰੀਬੀ ਸੀ। ਜੇ ਕੋਈ ਬਿਮਾਰੀ ਆ ਜਾਣੀ ਘਰ ਦੇ ਵਿੱਚ, ਕੋਈ ਕਾਰਜ ਆ ਜਾਣਾ, ਕਹਿੰਦੇ ਫਿਰ ਮੈਨੂੰ ਲੋਕਾਂ ਅੱਗੇ ਹੱਥ ਅੱਡਣੇ ਪੈਂਦੇ ਸੀ ਵੀ ਵੀ ਇੰਨਾ ਵੀ ਨਹੀਂ ਸੀ ਜਮ੍ਹਾਂ ਹੁੰਦਾ ਵੀ ਹਰ ਮਹੀਨੇ ਵੀ ਤਾਂ ਕਿ ਬੰਦਾ ਹਜ਼ਾਰ ਦੋ ਹਜ਼ਾਰ ਰੁਪਏ ਦੀ ਕੋਈ ਦਵਾਈ ਬੂਟੀ ਆਪਣੀ ਲੈ ਸਕੇ।
ਕਹਿੰਦੇ ਚਲੋ ਕਰਦੇ ਕਰਾਉਂਦੇ ਨਾ, ਕਹਿੰਦੇ ਇੱਕ ਮੈਨੂੰ ਡਰ ਬਹੁਤ ਲੱਗਦਾ ਹੁੰਦਾ ਸੀ। ਡਰ ਕਹਿੰਦੇ ਮੇਰੇ ਅੰਦਰ ਇਹ ਚੀਜ਼ ਦਾ ਸੀ ਮੇਰੇ ਬੱਚਿਆਂ ਨੂੰ ਲੈ ਕੇ ਵੀ ਮੇਰੇ ਬੱਚਿਆਂ ਦਾ ਫਿਊਚਰ ਕੀ ਬਣੂ, ਕਿਵੇਂ ਮੈਂ ਉਹਨਾਂ ਨੂੰ ਸੈੱਟ ਕਰੂੰ, ਕਿਉਂਕਿ ਕਮਾਈ ਮੇਰੀ ਇੰਨੀ ਜ਼ਿਆਦਾ ਹੈ ਨਹੀਂ। ਕਹਿੰਦੇ ਸਾਨੂੰ ਨਾ ਕਿਸੇ ਨੇ ਦੱਸਿਆ ਤੇ ਵੀ ਤੁਸੀਂ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾਇਆ ਕਰੋ ਤੇ ਚੁਪਹਿਰਾ ਸਾਹਿਬ ਕੱਟਿਆ ਕਰੋ। ਕਹਿੰਦੇ ਮੈਂ ਇੱਥੇ ਆਉਣਾ ਸ਼ੁਰੂ ਕੀਤਾ, ਕਹਿੰਦੇ ਮੈਨੂੰ ਬਹੁਤ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ, ਤੇ ਕਹਿੰਦੇ ਮੈਂ ਜਦੋਂ ਦਾ ਇੱਥੇ ਆਉਣਾ ਸ਼ੁਰੂ ਕੀਤਾ ਪਰਮਾਤਮਾ ਨੇ ਮਿਹਰ ਕੀਤੀ। ਪਹਿਲਾਂ ਤਾਂ ਕਹਿੰਦੇ ਮੇਰੇ ਅੰਦਰ ਉਹ ਡਰ ਨਿਕਲਿਆ, ਮੈਨੂੰ ਡਰ ਲੱਗਣਾ ਬੰਦ ਹੋਇਆ। ਹੌਲੀ ਹੌਲੀ ਕਹਿੰਦੇ ਚਲੋ ਪਰਮਾਤਮਾ ਨੇ ਕਮਾਈ ਵਿੱਚ ਵੀ ਬਰਕਤ ਪਾਈ, ਠੀਕ ਹੈ। ਮੈਂ ਉੱਥੋਂ ਹਟ ਕੇ ਕਹਿੰਦੇ ਮੈਂ ਹੋਰ ਕੰਮ ਤੇ ਲੱਗਿਆ, ਉੱਥੋਂ ਚਾਰ ਪੈਸੇ ਵੱਧ ਆਉਣੇ ਸ਼ੁਰੂ ਹੋਏ। ਕਰਦੇ ਕਰਾਉਂਦੇ ਤੇ ਕਹਿੰਦੇ ਇੱਕ ਦਿਨ ਜਿਨ੍ਹਾਂ ਦੇ ਮੈਂ ਕੰਮ ਕਰਦਾ ਸੀ ਤੇ ਕਹਿੰਦੇ ਉਹਨਾਂ ਦੇ ਥਰੂ ਹੀ ਮੇਰਾ ਇੱਕ ਬੱਚਾ ਜਿਹੜਾ ਉਹ ਇੰਗਲੈਂਡ ਨਿਕਲਿਆ। ਕਹਿੰਦਾ ਕਰਦੇ ਕਰਾਉਂਦੇ ਉਹਨੇ ਬਾਕੀਆਂ ਨੂੰ ਬਾਹਰ ਸੱਦ ਲਿਆ, ਠੀਕ ਹੈ। ਮੇਰਾ ਸਾਰੇ ਬੱਚੇ ਜਿਹੜੇ ਬਾਹਰ ਨੇ ਅੱਜ ਦੇ ਟਾਈਮ ਦੇ ਇੰਗਲੈਂਡ ਦੇ ਵਿੱਚ ਵਧੀਆ ਸੈੱਟ ਨੇ, ਕਹਿੰਦਾ ਮੇਰੇ ਬੱਚੇ, ਬਾਬਾ ਜੀ ਆਪ ਦੱਸਦੇ ਨੇ। ਕਹਿੰਦੇ ਵੀ ਮੈਂ ਹੁਣ ਐ ਸੋਚਦਾ ਵੀ ਮੈਨੂੰ ਦੁਨੀਆ ਦੀ ਪਰਮਾਤਮਾ ਨੇ ਕੋਈ ਇਹੋ ਜਿਹੀ ਚੀਜ਼ ਛੱਡੀ ਨਹੀਂ ਜਿਹੜੀ ਨਾ ਮੇਰੇ ਕੋਲੇ ਹੋਵੇ। ਮੈਨੂੰ ਮਨ ਦਾ ਸਕੂਨ ਵੀ ਹੈ, ਕਹਿੰਦੇ ਖੁਸ਼ੀ ਵੀ ਹੈ ਮੇਰੇ ਕੋਲੇ, ਮਨ ਵਿੱਚ ਸ਼ਾਂਤੀ ਵੀ ਹੈ, ਸਬਰ ਸੰਤੋਖ ਵੀ ਹੈ, ਤੇ ਸਭ ਤੋਂ ਵੱਡੀ ਚੀਜ਼ ਮੇਰੇ ਬੱਚੇ ਆਪਦੀ ਜ਼ਿੰਦਗੀ 'ਚ ਵਧੀਆ ਸੈੱਟ ਨੇ। ਤੇ ਕਹਿੰਦੇ ਕਿੱਥੇ ਮੈਨੂੰ ਇਹ ਫਿਕਰ ਹੁੰਦੀ ਸੀ ਵੀ ਮੈਂ ਹਜ਼ਾਰ ਦੋ ਹਜ਼ਾਰ ਰੁਪਏ ਵੀ ਮਹੀਨੇ ਦਾ ਨਹੀਂ ਬਚਾ ਸਕਦਾ, ਮੈਂ ਇਹਨਾਂ ਨੂੰ ਕਿਵੇਂ ਸੈੱਟ ਕਰੂੰ, ਕਿਵੇਂ ਇਹਨਾਂ ਦਾ ਵਿਆਹ ਹੋ, ਜਦੋਂ ਕੋਈ ਕੰਮ ਕਾਜ ਨਹੀਂ ਹੋ, ਕੋਈ ਚੱਜ ਦਾ ਘਰ ਨਹੀਂ ਹੋ, ਕੋਈ ਚੱਜ ਦੀ ਤਨਖਾਹ ਨਹੀਂ ਹੋ, ਚੱਜ ਦੇ ਪੈਸੇ ਨਹੀਂ ਹੋਣਗੇ, ਕਹਿੰਦੇ ਫਿਰ ਇਹਨਾਂ ਨੂੰ ਰਿਸ਼ਤਾ ਵੀ ਕੌਣ ਕਰੂ। ਕਹਿੰਦੇ ਮੈਂ ਹਮੇਸ਼ਾ ਇਹ ਸੋਚਦਾ ਤੇ ਮੇਰੇ ਅੰਦਰ ਉਹਨਾਂ ਗੱਲਾਂ ਕਰਕੇ ਆਪਣੇ ਅੰਦਰ ਵੀ ਡਰ ਜਾ ਬੈਠ ਜਾਂਦਾ ਨਾ, ਕਈ ਵਾਰੀ ਮੈਂ ਵੀ ਸੋਚਣ ਲੱਗ ਜਾਂਦੀ ਹਾਂ ਇਹ ਚੀਜ਼ਾਂ, ਹਨਾ। ਤੇ ਪਰ ਫਿਰ ਜਦੋਂ ਪਰਮਾਤਮਾ ਦਾ ਨਾਮ ਲੈਂਦੇ ਆ ਨਾ, ਪਿੱਛੇ ਤੁਸੀਂ ਦੇਖ ਸਕਦੇ ਹੋ ਆਪਣੇ ਵੀ ਹਨਾ ਪਾਲਕੀ ਸਾਹਿਬ ਰੱਖੇ ਹੋਏ ਨੇ ਤੇ ਜੋਤ ਵੀ ਇਸ ਟਾਈਮ ਜਗ ਰਹੀ ਹੈ ਮਹਾਰਾਜ ਦੀ। ਤੇ ਜਦੋਂ ਵੀ ਮਨ ਘਬਰਾਹਟ ਹੁੰਦਾ ਨਾ, ਮੈਂ ਇੱਥੇ ਬੈਠ ਜਾਂਦੀ ਹਾਂ ਤਾਂ ਪਰਮਾਤਮਾ ਦੇ ਚਰਨਾਂ ਦੇ ਵਿੱਚ ਬਹਿ ਕੇ ਅਰਦਾਸ ਕਰ ਲਈਦੀ ਹੈ, ਨਾਲੇ ਗੁਰੂ ਦੇ ਨਾਲ ਗੱਲ ਸਾਂਝੀ ਕਰ ਲਈਦੀ ਹੈ। ਤੇ ਦੇਖੋ ਪਰਮਾਤਮਾ ਜਦੋਂ ਆਪਾਂ ਗੱਲ ਸਾਂਝੀ ਕਰਦੇ ਆ ਨਾ, ਤਾਂ ਨਾ ਤਾਂ ਗੁਰੂ ਕਿਸੇ ਕੋਲੇ ਗਾਹਾਂ ਗੱਲ ਕਰਦਾ, ਨਾ ਮਜ਼ਾਕ ਬਣਾਉਂਦਾ, ਬਲਕਿ ਆਪਾਂ ਨੂੰ ਸਹਾਰਾ ਦਿੰਦਾ। ਸੋ ਜਦੋਂ ਵੀ ਕਦੇ ਰੋਣ ਦਾ ਵੀ ਮਨ ਕਰੇ ਤਾਂ ਪਰਮਾਤਮਾ ਦੇ ਕੋਲੇ ਹੌਲੇ ਹੋ ਲੈਣਾ ਚਾਹੀਦਾ, ਤੇ ਜਦੋਂ ਕੋਈ ਖੁਸ਼ੀ ਦੀ ਗੱਲ ਵੀ ਸਾਂਝੀ ਕਰਨੀ ਹੋਵੇ ਤਾਂ ਵੀ ਸਭ ਤੋਂ ਪਹਿਲਾਂ ਪਰਮਾਤਮਾ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਦੁੱਖ ਸੁੱਖ ਦੇ ਵਿੱਚ ਸਭ ਤੋਂ ਵੱਡਾ ਸਹਾਰਾ ਆਪਣਾ ਇਹੀ ਨੇ। ਸੋ ਇਸ ਤਰੀਕੇ ਨਾਲ ਦੇਖੋ ਬਾਬਾ ਜੀ ਨੇ ਵੀ ਜਿਹੜੀ ਆਪਦੀ ਘਟਨਾ ਦੱਸੀ ਹਨਾ, ਕਹਿੰਦੇ ਵੀ ਸਾਡੇ ਘਰ ਦੇ ਵਿੱਚ ਵੀ ਕਿੰਨੀ ਗਰੀਬੀ ਸੀ, ਮੇਰਾ ਡਰ ਸੀ। ਇੱਕ ਚੀਜ਼ ਨਾ ਮੈਂ ਤੁਹਾਨੂੰ ਹੋਰ ਜ਼ਰੂਰ ਕਹੂੰਗੀ ਵੀ ਜਦੋਂ ਵੀ ਤੁਹਾਡਾ ਵੀ ਮਨ ਘਬਰਾਹਟ ਹੋਵੇ ਨਾ, ਮਨ ਬੇਚੈਨ ਹੋਵੇ, ਕਦੇ ਵੀ ਤੁਸੀਂ ਦਸ ਮਿੰਟ ਬਹਿ ਕੇ ਚਾਹੇ ਬੜੇ ਪਿਆਰ ਨਾਲ ਸਹਿਜੇ ਨਾਲ ਪਾਠ ਕਰਕੇ ਦੇਖ ਲਿਓ ਤੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ, ਬਹੁਤ ਹੀ ਜ਼ਿਆਦਾ ਸਕੂਨ ਮਿਲਦਾ। ਪਰ ਇੱਕ ਗੱਲ ਹੋਰ ਜਿਹੜੀ ਆ ਉਹ ਯਾਦ ਰੱਖਿਓ, ਜਦੋਂ ਆਪਾਂ ਬਾਣੀ ਜਪਣੀ ਸ਼ੁਰੂ ਕਰਦੇ ਹਾਂ ਤੇ ਜੇ ਆਪਾਂ ਚਾਹੁੰਦੇ ਹਾਂ ਵੀ ਵਾਹਿਗੁਰੂ ਸਾਡੇ ਤੇ ਵੀ ਮਿਹਰ ਕਰੇ, ਦੇਖੋ ਮਿਹਰ ਜਿਹੜੀ ਹੁੰਦੀ ਹੈ ਹੌਲੀ ਹੌਲੀ ਹੁੰਦੀ ਹੈ, ਇਹ ਨਹੀਂ ਹੁੰਦਾ ਵੀ ਛੱਪੜ ਫਾੜ ਕੇ ਗੁਰੂ ਸਾਹਿਬ ਸਾਡੀ ਝੋਲੀ ਇੱਕਦਮ ਭਰ ਦੇਣਗੇ, ਨਹੀਂ। ਪਹਿਲਾਂ ਪਰਮਾਤਮਾ ਥੋੜ੍ਹਾ ਥੋੜ੍ਹਾ ਦੇ ਕੇ ਦੇਖਦਾ ਵੀ ਇਹਨੂੰ ਸਬਰ ਸੰਤੋਖ ਹੈ, ਇਹਨੂੰ ਕਦਰ ਹੈ ਜੋ ਮੈਂ ਇਹਨੂੰ ਦੇ ਰਿਹਾ। ਸੋ ਇਸ ਕਰਕੇ ਹਮੇਸ਼ਾ ਸਬਰ ਰੱਖਣਾ ਚਾਹੀਦਾ, ਹੌਲੀ ਹੌਲੀ ਕਰਕੇ ਸਭ ਸੈੱਟ ਹੋ ਜਾਂਦਾ।
ਤੇ ਦੂਸਰੀ ਚੀਜ਼ ਇਹ ਆ ਵੀ ਜਦੋਂ ਆਪਾਂ ਨਾਮ ਜਪਣ ਲੱਗਦੇ ਆ ਤਾਂ ਹਮੇਸ਼ਾ ਕੋਸ਼ਿਸ਼ ਕਰੋ ਜੋ ਪਰਮਾਤਮਾ ਨੇ ਸਾਨੂੰ ਬਾਣੀ ਦੇ ਵਿੱਚ ਹੁਕਮ ਦਿੱਤਾ ਉਹ ਤੇ ਅਮਲ ਕਰੋ। ਕਦੇ ਕਿਸੇ ਦੀ ਈਰਖਾ ਨਾ ਕਰੋ, ਕਿਸੇ ਦੇ ਪਿੱਠ ਤੇ ਵਾਰ ਨਾ ਕਰੋ, ਕਿਸੇ ਦਾ ਮਾੜਾ ਨਾ ਕਰੋ, ਕਿਸੇ ਦਾ ਹੱਕ ਨਾ ਮਾਰੋ, ਕਿਸੇ ਨਾਲ ਝੂਠ ਨਾ ਬੋਲੋ, ਕਿਸੇ ਦੇ ਘਰ ਦੇ ਵਿੱਚ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਇਹ ਗੱਲ ਆਮ ਜਿਹੀ ਹੋ ਗਈ, ਇੱਕ ਦੂਜੇ ਦੀ ਗੱਲ ਇੱਧਰ ਉੱਧਰ ਕਰਕੇ ਕਿਸੇ ਦੇ ਘਰੇ ਲੜਾਈ ਪਾਉਣੀ, ਇਹ ਵੀ ਪਰਮਾਤਮਾ ਦੀ ਨਜ਼ਰ ਦੇ ਵਿੱਚ ਗਲਤ ਹੈ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਦੂਰ ਰਹਿਣਾ, ਇਹਨਾਂ ਜਿਹੜੀਆਂ ਇਹ ਇੱਕ ਤਰ੍ਹਾਂ ਦੇ ਰੋਗ ਨੇ, ਇਹਨਾਂ ਬਿਮਾਰੀਆਂ ਤੋਂ ਆਪਾਂ ਦੂਰ ਰਹਿਣਾ। ਸੋ ਜੇ ਆਪਾਂ ਇਹਨਾਂ ਤੋਂ ਦੂਰ ਹੋਣ ਦੀ ਕੋਸ਼ਿਸ਼ ਵੀ ਕਰਾਂਗੇ ਨਾ ਤਾਂ ਵੀ ਪਰਮਾਤਮਾ ਬੜੀ ਮਿਹਰ ਕਰਦਾ। ਵਾਹਿਗੁਰੂ ਸਭ ਜਾਣੀ ਜਾਣਾ, ਉਹ ਤੁਹਾਡੇ ਤੇ ਮੇਰੇ ਸਭ ਦੇ ਦਿਲ ਦੀਆਂ ਜਾਣਦਾ, ਉਹਨੂੰ ਪਤਾ ਵੀ ਕੌਣ ਸੱਚੇ ਮਨ ਤੋਂ ਕੋਸ਼ਿਸ਼ ਕਰ ਰਿਹਾ ਤੇ ਕੌਣ ਜਿਹੜਾ ਉੱਤੋਂ ਉੱਤੋਂ ਦਿਖਾਵਾ ਕਰ ਰਿਹਾ। ਕਈ ਲੋਕ ਆਪਾਂ ਇਦਾਂ ਦੇ ਵੀ ਦੇਖਦੇ ਹਾਂ ਵੀ ਜੋ ਪਰਮਾਤਮਾ ਨੂੰ ਮੰਨਦੇ ਤਾਂ ਹੈ, ਗੁਰੂ ਨੂੰ ਧਿਆਉਂਦੇ ਤਾਂ ਹੈ, ਪਰ ਉਹ ਚੱਲਦੇ ਗੁਰੂ ਦੇ ਉਲਟ ਨੇ। ਮਤਲਬ ਉਹਨਾਂ ਉਹ ਨਿੰਦਿਆ ਕਰਨ ਤੋਂ ਵੀ ਨਹੀਂ ਰਹਿ ਸਕਦੇ, ਉਹ ਕਿਸੇ ਦਾ ਮਾੜਾ ਕਰਨ ਤੋਂ ਵੀ ਨਹੀਂ ਰਹਿ ਸਕਦੇ, ਉਹ ਮਤਲਬ ਕੋਈ ਇਹੋ ਜਿਹਾ ਬੁਰਾ ਕੰਮ ਕਰੇ ਬਿਨਾਂ ਰਹਿ ਹੀ ਨਹੀਂ ਸਕਦੇ, ਠੀਕ ਹੈ, ਉਹ ਉਹਨਾਂ ਦੇ ਖੂਨ ਵਿੱਚ ਰਚਿਆ ਹੁੰਦਾ। ਸੋ ਇੱਦਾਂ ਦੀ ਆਪਾਂ ਗਲਤੀ ਨਹੀਂ ਕਰਨੀ। ਇਹ ਚੀਜ਼ ਤੁਸੀਂ ਜੇ ਕੋਈ ਹੋਰ ਕਰਦਾ ਨਾ ਤਾਂ ਇਹ ਨਾ ਸੋਚੋ ਵੀ ਉਹ ਕਰਦਾ ਤਾਂ ਉਹਨੂੰ ਕੋਈ ਫਰਕ ਨਹੀਂ ਪੈਂਦਾ, ਮੈਂ ਵੀ ਕਰਾਂ ਤਾਂ ਮੈਨੂੰ ਵੀ ਕੁਛ ਨਹੀਂ ਹੋਣਾ। ਇੱਕ ਗੱਲ ਯਾਦ ਰੱਖਿਓ, ਸਾਡੇ ਕਰਮਾਂ ਦਾ ਲੇਖਾ ਜੋਖਾ ਸਮਾਂ ਆਉਣ ਤੇ ਜ਼ਰੂਰ ਹੋਣਾ, ਠੀਕ ਹੈ। ਇੱਕ ਚੀਜ਼ ਹੈ ਜਿਹਤੋਂ ਆਪਾਂ ਕਦੇ ਬਚ ਨਹੀਂ ਸਕਦੇ, ਉਹ ਸਾਡੇ ਕਰਮਾਂ ਦਾ ਜਿਹੜਾ ਲੇਖਾ ਜੋਖਾ ਹੈ। ਆਪਾਂ ਜਿੱਥੇ ਮਰਜ਼ੀ ਲੁਕ ਲਈਏ, ਜਿੱਥੇ ਮਰਜ਼ੀ ਆਪਾਂ ਗੁਫਾ ਦੇ ਵਿੱਚ ਬਹਿ ਜਾਈਏ, ਇਹਨਾਂ ਨੇ ਸਾਨੂੰ ਉੱਥੋਂ ਵੀ ਲੱਭ ਲੈਣਾ। ਸੋ ਇਸ ਕਰਕੇ ਕੋਈ ਕੀ ਕਰਦਾ ਉਹ ਤੋਂ ਜ਼ਿਆਦਾ ਮੈਟਰ ਇਹ ਕਰਨਾ ਚਾਹੀਦਾ ਵੀ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਸੋਹਣਾ ਬਣਾਉਣਾ। ਸੋ ਤੁਸੀਂ ਇਹਨਾਂ ਗੱਲਾਂ ਤੇ ਜ਼ਰੂਰ ਗੌਰ ਕਰਿਓ ਤੇ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਿਓ, ਇਹਨਾਂ ਤੇ ਅਮਲ ਵੀ ਜ਼ਰੂਰ ਕਰਿਓ। ਤੇ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।